Prime Punjab Media ਨਾਲ ਜੁੜ ਚੁੱਕੇ ਸਾਰੇ ਰੱਬ ਵਰਗੇ ਸਰੋਤਿਆਂ ਨੂੰ ਮੇਰੇ ਵੱਲੋਂ, ਜੈਗ ਸਿੰਘ ਸੇਖੋਂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਸਲਾਮ, ਨਮਸਕਾਰ। ਪੰਜਾਬ ਦੀ ਰਾਜਨੀਤੀ ਦੇ ਵਿੱਚ ਇੱਕ ਬਹੁਤ ਵੱਡਾ ਧਮਾਕਾ ਹੋਣ ਜਾ ਰਿਹਾ, ਇੱਕ ਰਾਜਨੀਤਿਕ ਧਮਾਕਾ ਹੋਣ ਜਾ ਰਿਹਾ। ਕੀ ਹੈ ਉਹ ਧਮਾਕਾ? ਭਾਈ ਅੰਮ੍ਰਿਤਪਾਲ ਸਿੰਘ, ਭਾਈ ਸਰਬਜੀਤ ਸਿੰਘ ਖਾਲਸਾ ਔਰ ਇਹ ਦੋਨੇ ਆਜ਼ਾਦ ਉਮੀਦਵਾਰ ਐਮਪੀ ਜਿੱਤਦੇ ਨੇ, ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ, ਸਰਬਜੀਤ ਸਿੰਘ ਜੀ ਫਰੀਦਕੋਟ ਤੋਂ। ਔਰ ਇੱਕ ਲਹਿਰ ਚੱਲੀ ਲੋਕਾਂ ਦੇ ਵਿੱਚ ਕਿ ਨਹੀਂ, ਸਿੱਖਾਂ ਦੇ ਨਾਲ ਪੰਜਾਬ ਦੇ ਵਿੱਚ ਧੱਕਾ ਹੋ ਰਿਹਾ, ਤੇ ਲੋਕਾਂ ਨੇ ਉਹਦੇ ਜਵਾਬ ਦੇ ਵਿੱਚ ਇਹਨਾਂ ਦੋਨਾਂ ਆਜ਼ਾਦ ਉਮੀਦਵਾਰਾਂ ਨੂੰ ਜਿਤਾ ਕੇ ਐਮਪੀ ਬਣਾਇਆ। ਸਰਬਜੀਤ ਸਿੰਘ ਖਾਲਸਾ ਜਿਹੜਾ ਉਹ ਬਾਹਰ ਨੇ ਔਰ ਜਿਹੜੇ ਅੰਮ੍ਰਿਤਪਾਲ ਸਿੰਘ ਨੇ ਉਹ ਹਲੇ ਵੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠੇ ਨੇ ਐਮਪੀ ਦੀ ਇਲੈਕਸ਼ਨ ਜਿੱਤਣ ਤੋਂ ਬਾਅਦ ਵੀ। ਕਿਆਸ ਰਾਈਆਂ ਸ਼ੁਰੂ ਤੋਂ ਚੱਲ ਰਹੀਆਂ ਸਨ ਕਿ ਇਹ ਦੋਨੇ ਧਿਰਾਂ ਰਲ ਕੇ ਇੱਕ ਪਾਰਟੀ ਬਣਾ ਸਕਦੇ ਨੇ, ਇੱਕ ਪੰਥਕ ਪਾਰਟੀ ਜਾਂ ਰਾਜਨੀਤਿਕ ਪਾਰਟੀ ਆ। ਮਾਘੀ ਮੇਲੇ ਦੇ ਉੱਪਰ ਇੱਕ ਵੱਡੀ ਕਾਨਫਰੰਸ ਕੀਤੀ ਜਾਵੇਗੀ, ਵੱਡਾ ਇਕੱਠ ਕੀਤਾ ਜਾਵੇਗਾ ਅੰਮ੍ਰਿਤਪਾਲ ਸਿੰਘ ਦੇ ਫਾਦਰ ਬਾਪੂ ਤਰਸੇਮ ਸਿੰਘ ਜੀ ਹੋਰਾਂ ਵੱਲੋਂ, ਔਰ ਇੱਕ ਪਾਰਟੀ ਦਾ ਆਗਾਜ਼ ਕਰਨਗੇ। ਹਾਲਾਂਕਿ ਆਲਰੇਡੀ ਜਿਹੜੀਆਂ ਵੀਡੀਓ ਸਾਹਮਣੇ ਆ ਗਈਆਂ ਨੇ, ਸਰਬਜੀਤ ਸਿੰਘ ਖਾਲਸਾ ਜੀ ਦੀ ਆ ਗਈ ਆ, ਪਾਰਟੀ ਦਾ ਨਾਮ ਤੱਕ ਦੱਸ ਦਿੱਤਾ ਗਿਆ, ਕਿਹੜੇ ਕਿਹੜੇ ਲੋਕ ਸ਼ਾਮਲ ਹੋਣਗੇ ਉਹ ਦੱਸ ਦਿੱਤਾ ਗਿਆ। ਔਰ ਅੱਜ ਤੁਹਾਡੀ ਗੱਲ ਕਰਵਾਈ ਜਾਵੇਗੀ ਭਾਈ ਅੰਮ੍ਰਿਤਪਾਲ ਸਿੰਘ ਦੇ ਫਾਦਰ ਬਾਪੂ ਤਰਸੇਮ ਸਿੰਘ ਜੀ ਹੋਰਾਂ ਦੇ ਨਾਲ। ਉਹਨਾਂ ਨੂੰ ਪੁੱਛਾਂਗੇ ਕਿ ਕਿਹੜੀਆਂ ਜਿਹੜੀਆਂ ਇਹ ਜਿਹੜੀ ਇੱਕ ਨਵੀਂ ਪਾਰਟੀ ਬਣਾਉਣੀ ਹੈ, ਪੰਥਕ ਆ, ਰਾਜਨੀਤਿਕ ਆ, ਕਿ ਕਿੱਦਾਂ ਦੀ ਪਾਰਟੀ ਹੋਵੇਗੀ ਔਰ ਕਿਹੜੇ-ਕਿਹੜੇ ਲੋਕ ਇਹਦੇ ਵਿੱਚ ਸ਼ਾਮਲ ਕੀਤੇ ਜਾਣਗੇ, ਪਾਰਟੀ ਦਾ ਕ੍ਰਾਈਟੇਰੀਆ ਕੀ ਹੋਵੇਗਾ, ਕਿਹੋ ਜਿਹੇ ਲੋਕਾਂ ਨੂੰ ਪਾਰਟੀ ਦੇ ਵਿੱਚ ਲੈਣਗੇ, ਇਹ ਸਾਰੀਆਂ ਚੀਜ਼ਾਂ ਦੇਖਣ ਵਾਲੀਆਂ ਹੋਣਗੀਆਂ। ਜੀ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ Prime Punjab Media ਦੇ ਵਿੱਚ। ਮੈਂ ਤੁਹਾਡਾ ਹੋਸਟ ਦੋਸਤ ਜੈਗ ਸਿੰਘ ਸੇਖੋਂ। ਪੰਜਾਬ ਦੀ ਰਾਜਨੀਤੀ ਵਿੱਚ ਬਹੁਤ ਵੱਡੀ ਹਲਚਲ ਹੋਣ ਜਾ ਰਹੀ ਹੈ ਮਾਘੀ ਮੇਲੇ ਦੇ ਉੱਪਰ। ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਫਾਦਰ ਸਾਹਿਬ ਬਾਪੂ ਤਰਸੇਮ ਸਿੰਘ ਜੀ, ਭਾਈ ਸਰਬਜੀਤ ਸਿੰਘ ਜੀ ਖਾਲਸਾ ਔਰ ਹੋਰ ਕਿਹੜੇ-ਕਿਹੜੇ ਲੋਕ ਇਹਨਾਂ ਦੇ ਨਾਲ ਹੋਣਗੇ ਜੁਆਇਨ, ਇੱਕ ਨਵੀਂ ਪਾਰਟੀ ਬਣਾਉਣ ਜਾ ਰਹੇ ਨੇ ਪੰਜਾਬ ਦੇ ਵਿੱਚ। ਪੰਜਾਬ ਦੀ ਰਾਜਨੀਤਿਕ ਸਮੀਕਰਨ ਅਸੀਂ ਦੇਖਦੇ ਹਾਂ ਤੇ ਲੋਕਾਂ ਨੇ ਪਿੱਛੇ ਆਮ ਆਦਮੀ ਪਾਰਟੀ ਨੂੰ ਦਿਲ ਖੋਲ੍ਹ ਕੇ ਸਪੋਰਟ ਕੀਤੀ, ਬਟ ਕੋਈ ਬਹੁਤਾ ਉਹਦਾ ਲੋਕਾਂ ਦਾ ਚਾਅ ਜਿਹੜਾ ਦੋ ਢਾਈ ਸਾਲ ਦੇ ਵਿੱਚ ਲਹਿ ਗਿਆ, ਲੋਕੀ ਪਰੇਸ਼ਾਨ ਹੋ ਗਏ ਤੇ ਪੰਜਾਬ ਦੇ ਲਈ ਇੱਕ ਨਵਾਂ ਬਦਲ ਲੱਭਣ ਲੱਗ ਪਏ। ਪੁਰਾਣੀਆਂ ਜਿਹੜੀਆਂ ਰਵਾਇਤੀ ਪਾਰਟੀਆਂ ਦੀ ਗੱਲ ਕਰੀਏ, ਸ਼੍ਰੋਮਣੀ ਅਕਾਲੀ ਦਲ, ਉਹਨਾਂ ਦਾ ਵੀ ਜੋ ਇਸ ਸਮੇਂ ਸਾਡੀ ਦੁਨੀਆ ਦੇ ਸਾਹਮਣੇ ਆਇਆ ਕਿ ਇਹਨਾਂ ਨੇ ਪੰਥ ਲਈ, ਪੰਜਾਬ ਲਈ ਜੋ ਘਾਣ ਕੀਤਾ ਪਿਛਲੇ ਲੰਮੇ ਸਮੇਂ ਦੇ ਵਿੱਚ, ਉਹ ਹੁਣ ਦੁਨੀਆ ਦੇ ਸਾਹਮਣੇ ਆ ਗਿਆ। ਹੁਣ ਲੋਕ ਭਰੋਸਾ ਕਰਨ ਤਾਂ ਕਿਹਦੇ ਤੇ ਕਰਨ? ਇਹ ਅਜੋਕੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਉਹ ਜਗ੍ਹਾ ਖਾਲੀ ਹੋ ਗਈ ਜਿਹੜੀ ਪੰਜਾਬ ਦਾ ਭਲਾ ਸੋਚਦੀ ਸੀ, ਸਿੱਖ ਕੌਮ ਦਾ ਭਲਾ ਸੋਚਦੀ ਸੀ। ਸੋ ਇਸ ਸਮੇਂ ਸਹੀ ਸਮੇਂ ਦੇ ਉੱਪਰ ਇੱਕ ਰਾਜਨੀਤਿਕ ਪਾਰਟੀ ਲੈ ਕੇ ਆ ਰਹੇ ਨੇ। ਕਿਹੋ ਜਿਹੇ ਲੋਕ ਸ਼ਾਮਲ ਹੋਣਗੇ ਉਹਦੇ ਵਿੱਚ, ਕੀ ਕ੍ਰਾਈਟੇਰੀਆ ਹੋਵੇਗਾ ਜਾਂ ਪਾਰਟੀ ਦਾ ਨਾਮ ਕੀ ਹੋਵੇਗਾ, ਸਾਰੀਆਂ ਅਸੀਂ ਗੱਲਾਂ ਕਰਦੇ ਹਾਂ। ਮੇਰੇ ਨਾਲ ਲਾਈਨ ਦੇ ਉੱਪਰ ਬਾਪੂ ਤਰਸੇਮ ਸਿੰਘ ਜੀ ਹਾਜ਼ਰ ਨੇ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਵਧੀਆ, ਚੜ੍ਹਦੀ ਕਲਾ, ਸ਼ੁਕਰ ਹੈ ਗੁਰੂ ਪਾਤਸ਼ਾਹ ਦਾ।
ਜੀ। ਸੋ ਬਾਪੂ ਜੀ, ਅਸੀਂ ਜਿਹੜੀ ਇੱਕ ਤੁਸੀਂ ਨਵੀਂ ਰਾਜਨੀਤਿਕ ਪਾਰਟੀ ਅਨਾਉਂਸ ਕਰਨ ਜਾ ਰਹੇ ਹੋ ਮਾਘੀ ਮੇਲੇ ਦੇ ਉੱਪਰ, ਅਸੀਂ ਉਹਦੀ ਵੀ ਗੱਲ ਕਰਨੀ ਆ। ਉਸ ਤੋਂ ਪਹਿਲਾਂ ਥੋੜ੍ਹਾ ਸਾਨੂੰ ਦੱਸ ਦਿਓ ਕਿ ਭਾਈ ਅੰਮ੍ਰਿਤਪਾਲ ਸਿੰਘ ਕਿੱਦਾਂ ਨੇ ਜੀ, ਕਿੱਦਾਂ ਸਿਹਤ ਆ ਉਹਨਾਂ ਦੀ, ਕਿਵੇਂ ਚੜ੍ਹਦੀ ਕਲਾ ਦੇ ਵਿੱਚ ਨੇ, ਕਦੋਂ ਤੁਹਾਡੀ ਆਖਰੀ ਗੱਲਬਾਤ ਹੋਈ ਉਹਨਾਂ ਨਾਲ?
ਮੈਨੂੰ ਤਕਰੀਬਨ ਮਹੀਨਾ ਹੀ ਹੋ ਚੱਲਿਆ, ਵੀਹ ਪੱਚੀ ਕੁ ਦਿਨ ਹੋ ਗਏ ਮਿਲ ਕੇ ਆਏ ਨੂੰ। ਉਦੋਂ ਠੀਕ ਠਾਕ ਸੀ, ਉਹਨਾਂ ਦੀ ਸਿਹਤ ਸੁਹਤ ਠੀਕ ਆ।
ਜੀ। ਠੀਕ ਆ
ਹਫ਼ਤੇ 'ਚ ਇੱਕ ਅੱਧੀ ਵਾਰੀ ਫੋਨ ਤੇ ਵੀ ਉਹਨਾਂ ਨਾਲ ਗੱਲਬਾਤ ਹੋ ਜਾਂਦੀ ਹੈ। ਠੀਕ ਠਾਕ, ਚੜ੍ਹਦੀ ਕਲਾ ਤੇ ਸਾਰੇ ਸਿੰਘ ਚੜ੍ਹਦੀ ਕਲਾ 'ਚ।
ਜੀ। ਔਰ ਬਾਪੂ ਜੀ, ਜਿਹੜਾ ਨਵੀਂ ਪਾਰਟੀ ਬਣਾਉਣ ਦਾ ਇੱਕ ਆਈਡੀਆ ਆਇਆ, ਕਿਉਂਕਿ ਅਸੀਂ ਕੁਝ ਮਹੀਨੇ ਪਹਿਲਾਂ ਭਾਈ ਸਰਬਜੀਤ ਸਿੰਘ ਖਾਲਸਾ ਹੋਰਾਂ ਦੀ ਇੰਟਰਵਿਊ ਕੀਤੀ ਸੀ, ਉਹਨਾਂ ਨੇ ਸੰਕੇਤ ਦਿੱਤੇ ਸਨ ਕਿ ਇੱਦਾਂ ਰਲ ਕੇ ਇੱਕ ਕੋਲੈਬੋਰੇਸ਼ਨ ਦੇ ਵਿੱਚ ਕੋਈ ਗੱਲ ਹੋ ਸਕਦੀ ਹੈ, ਨਵੀਂ ਪਾਰਟੀ ਆ ਸਕਦੀ ਆ। ਇਹ ਆਈਡੀਆ ਕਿਵੇਂ ਆਇਆ ਤੁਹਾਨੂੰ? ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਕਿਹਾ ਜਾਂ ਤੁਹਾਡੇ ਸਾਥੀਆਂ ਨੇ ਕਿਹਾ, ਇਹ ਪਲਾਨ ਕਿਵੇਂ ਬਣਿਆ?
ਇਹ ਜੀ ਜਦੋਂ ਤੋਂ ਆਪਾਂ ਇਲੈਕਸ਼ਨ ਆ ਦੋ ਸੀਟਾਂ ਜਿੱਤ ਗਏ ਆ, ਖਡੂਰ ਸਾਹਿਬ ਆ, ਫਰੀਦਕੋਟ, ਤੇ ਉਦੋਂ ਬਾਅਦ ਚ ਸੰਗਤਾਂ ਦੇ ਹਰ ਜਗ੍ਹਾ ਤੇ ਜਿੱਥੇ ਵੀ ਅਸੀਂ ਪਹੁੰਚਦੇ ਸੀ ਉਹ ਸਾਰਿਆਂ ਦੀ ਰਾਏ ਸੀ ਕਿ ਲੋਕਾਂ ਦਾ ਹੰਗਾਰਾ ਅੰਮ੍ਰਿਤਪਾਲ ਪ੍ਰਤੀ ਬਹੁਤ ਵਧੀਆ ਵਾ, ਤੇ ਤੁਸੀਂ ਇੱਦਾਂ ਕਰੋ ਕਿ ਜਿਹੜੀਆਂ ਦੂਜੀਆਂ ਪਾਰਟੀਆਂ ਤੋਂ ਜੋ ਸਾਡਾ ਅਕਾਲੀ ਦਲ ਸੀਗਾ, ਉਹ ਉਹਨਾਂ ਨੇ ਸਾਡੀਆਂ ਸੰਸਥਾਵਾਂ ਦਾ, ਸਾਡੀ ਕੌਮ ਦਾ ਬਹੁਤ ਵੱਡਾ ਘਾਣ ਕੀਤਾ, ਜੋ ਕਿ ਹੁਣ ਆਪਾਂ ਦੋ ਦਸੰਬਰ ਨੂੰ ਦੇਖਿਆ ਕਿ ਉਹ ਸਾਰੀਆਂ ਚੀਜ਼ਾਂ ਮੰਨ ਵੀ ਗਏ ਕਿ ਅਸੀਂ ਆ ਇਹ ਕੀਤਾ ਗਿਆ।
ਜੀ। ਜੀ। ਜੀ।
ਤੇ ਉਸ ਤੋਂ ਬਾਅਦ ਫਿਰ ਸੰਗਤਾਂ ਦੀ ਰਾਏ ਸੀ ਕਿ ਆਪਾਂ ਨੂੰ ਇੱਕ ਜੋ ਖੇਤਰੀ ਪੰਜਾਬ ਦੀ ਪੰਥ ਦੀ ਕੋਈ ਗੱਲ ਕਰਨ ਵਾਲੀ ਮਜ਼ਬੂਤ ਧਿਰ ਚਾਹੀਦੀ ਆ, ਤੇ ਉਹਦੇ ਵਾਸਤੇ ਫਿਰ ਸੰਗਤਾਂ ਦੀ ਰਾਏ ਦੇ ਅਨੁਸਾਰ ਹੀ ਅਸੀਂ ਇਸ ਇਹ ਕਦਮ ਪੁੱਟ ਰਹੇ ਹਾਂ।
ਜੀ। ਔਰ ਬਾਪੂ ਤਰਸੇਮ ਸਿੰਘ ਜੀ, ਕਿਉਂਕਿ ਜਿਹੜਾ ਪਾਰਟੀ ਦਾ ਨਾਮ ਬਹੁਤ ਜ਼ਰੂਰੀ ਹੁੰਦਾ ਹੈਗਾ, ਪਾਰਟੀ ਦਾ ਨਾਮ ਤੁਸੀਂ ਕੀ ਸੋਚਿਆ ਹੈ?
ਪਾਰਟੀ ਦਾ ਨਾਂ ਅਸੀਂ ਅਜੇ ਕੁਛ ਕਮੇਟੀ ਬਣਾ ਰਹੇ ਹਾਂ ਪੰਜ ਮੈਂਬਰੀ, ਤੇ ਤੇ ਉਹਦੇ 'ਚ ਅਸੀਂ ਸਾਰੀਆਂ ਚੀਜ਼ਾਂ ਅੱਗੇ ਉਹਦੀ ਜਿਹੜੀ ਪਾਰਟੀ ਦੀ ਮੈਂਬਰਸ਼ਿਪ ਆ ਜਾਂ ਕੋਈ ਪਾਰਟੀ ਦਾ ਸਟਰਕਚਰ ਆ, ਜੋ ਉਹਦਾ ਖਤਰੇ ਸੰਵਿਧਾਨ ਆ, ਏਜੰਡਾ ਵਾ, ਉਹ ਸਾਰੀਆਂ ਚੀਜ਼ਾਂ ਅਸੀਂ ਵੱਖ-ਵੱਖ ਕਮੇਟੀਆਂ ਬਣਾ ਕੇ ਉਹ ਤੈਅ ਕਰਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਔਰ ਬਾਪੂ ਜੀ, ਇੱਕ ਸੋਸ਼ਲ ਮੀਡੀਆ ਦੇ ਉੱਪਰ ਬੜੀ ਗੱਲ ਚੱਲ ਰਹੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਖੁਦ ਉੱਥੇ ਪਹੁੰਚਣਗੇ ਜਾਂ ਉਹ ਬੜੀ ਜਲਦ ਬਾਹਰ ਆ ਰਹੇ ਨੇ, ਕੀ ਇਹ ਅਫਵਾਹਾਂ ਨੇ, ਸੱਚਾਈ ਆ?
ਤੇ ਨਾ ਅਸੀਂ ਪਹਿਲਾਂ
ਤੁਸੀਂ ਕਲੈਰਿਟੀ ਦੇ ਸਕਦੇ ਹੋ ਕਿ ਉਹ ਆ ਰਹੇ ਨੇ ਜਾਂ ਕੀ ਗੱਲਬਾਤ ਆ?
ਨਹੀਂ, ਅਫਵਾਹ ਉਹਨਾਂ ਦੀ ਪੰਦਰਾਂ ਜਨਵਰੀ ਉੱਥੇ ਹਾਈ ਕੋਰਟ 'ਚ ਡੇਟ ਆ, ਉਦੋਂ ਬਾਅਦ 'ਚ ਕੋਈ ਚੀਜ਼ ਹੋ ਸਕਦੀ ਹੈ, ਪਰ ਉਹ ਪਹਿਲਾਂ ਤਾਂ ਇਹਨੇ ਕੋਈ ਅਫਵਾਹ ਹੀ ਆ, ਉਹਨੂੰ ਕੋਈ ਸੱਚ ਨਹੀਂ ਮੰਨਿਆ ਜਾ ਸਕਦਾ।
ਠੀਕ ਆ, ਠੀਕ ਆ। ਔਰ ਬਾਪੂ ਤਰਸੇਮ ਸਿੰਘ ਜੀ, ਕਿਉਂਕਿ ਤੁਹਾਨੂੰ ਯਾਦ ਹੋਵੇਗਾ ਕਿ ਆਮ ਆਦਮੀ ਪਾਰਟੀ ਕੁਝ ਕੁ ਸਾਲ ਪਹਿਲਾਂ ਪੰਜਾਬ 'ਚ ਆਉਂਦੀ ਆ ਔਰ ਲੋਕਾਂ ਨੇ ਬੜੇ ਚਾਅ ਨਾਲ, ਉਤਸ਼ਾਹ ਦੇ ਨਾਲ ਇਹਨਾਂ ਨੂੰ ਵੋਟਾਂ ਦੇ ਵਿੱਚ ਜਿਤਾਇਆ, ਬਾਨਵੇਂ ਇਹਨਾਂ ਦੇ ਐਮ ਐਲ ਏ ਜਿਤਾ ਕੇ ਭੇਜੇ, ਬਟ ਬਹੁਤ ਜਲਦ ਲੋਕਾਂ ਦਾ ਮੋਹ ਭੰਗ ਹੋ ਗਿਆ, ਜਿਹਦੇ ਵਿੱਚ ਸਭ ਤੋਂ ਵੱਡੀ ਕਾਰਵਾਈ ਇਹਨਾਂ ਨੇ ਕੀਤੀ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀ ਆ ਜਿਹੜੇ, ਉਹਨਾਂ ਨੂੰ ਇਸ ਤਰ੍ਹਾਂ ਇੱਕ ਟਕਵਾਂਗ ਟਕਵਾਂਜ ਰਚ ਕੇ ਇੱਕ ਨਾਟਕ ਖੇਡ ਕੇ ਫੜਿਆ, ਜਿਵੇਂ ਬਹੁਤ ਵੱਡੇ ਕੋਈ ਗੁਨਾਹਗਾਰ ਹੁੰਦੇ ਆ, ਕੋਈ ਦੇਸ਼ ਦੇ ਜਿਹੜੇ ਇਹ ਵਿਰੋਧੀ ਹੁੰਦੇ ਆ ਬੰਦੇ, ਤੇ ਲੋਕਾਂ ਦਾ ਬੜੀ ਜਲਦੀ ਮੋਹ ਭੰਗ ਹੋ ਗਿਆ ਤੇ ਉਹਨਾਂ ਨੇ ਜਿਵੇਂ ਸ਼ੁਰੂ 'ਚ ਕਿਹਾ ਸੀਗਾ ਕਿ ਅਸੀਂ ਕੋਈ ਕਾਂਗਰਸ ਪਾਰਟੀ ਦਾ ਕੱਢਿਆ ਵੱਢਾ ਨਹੀਂ ਲੈਣਾ, ਕੋਈ ਅਕਾਲੀਆਂ ਦਾ ਨਹੀਂ ਲੈਣਾ, ਕਿਸੇ ਹੋਰ ਦਾ ਨਹੀਂ ਲੈਣਾ, ਬਟ ਉਹਨਾਂ ਨੇ ਉਹੀ ਗੱਲਾਂ ਕੀਤੀਆਂ, ਬਾਅਦ 'ਚ ਉਹਨਾਂ ਲੋਕਾਂ ਨੂੰ ਟਿਕਟਾਂ ਦਿੱਤੀਆਂ।
ਹਾਂਜੀ,
ਤੁਹਾਡੇ ਤੇ ਸਭ ਤੋਂ ਵੱਡੀ ਗੱਲ ਜ਼ਿੰਮੇਵਾਰੀ ਮੋਢਿਆਂ ਤੇ ਇਹ ਆ ਕਿ ਤੁਸੀਂ ਜਿਹੜੇ ਲੋਕਾਂ ਦੀ ਚੋਣ ਕਰਨੀ ਆ, ਇਹ ਚੋਣ ਕਿਵੇਂ ਕਰੋਗੇ, ਕਿਹੋ ਜਿਹੇ ਲੋਕਾਂ ਨੂੰ ਸ਼ਾਮਲ ਕਰੋਗੇ? ਕੀ ਇਹਦੇ 'ਚ ਕੋਈ ਬਾਗੀ ਅਕਾਲੀ ਆਉਣਗੇ, ਕੋਈ ਕੱਲ੍ਹ ਨੂੰ ਕਾਂਗਰਸ ਚੋਂ ਕੱਢਿਆ ਹੋਇਆ ਆ ਜਾਏ, ਕੋਈ ਅਕਾਲੀਆਂ ਦਾ, ਕੋਈ ਕਿਸੇ ਹੋਰ ਦਾ ਕੱਢਿਆ ਆ ਜਾਏ? ਤੁਸੀਂ ਚੋਣ ਜਿਹੜੀ ਲੋਕਾਂ ਦੀ ਕਿਵੇਂ ਕਰੋਗੇ, ਕਿਹੋ ਜਿਹੇ ਲੋਕਾਂ ਨੂੰ ਸ਼ਾਮਲ ਕਰੋਗੇ?
ਅਸੀਂ ਇਹਦੇ ਵਾਸਤੇ ਵੀ ਜਿਹੜੀ ਕੋਈ ਨਾ ਇੱਕ ਕੋਈ ਹਾਈ ਪਾਵਰ ਕਮੇਟੀ ਬਣਾਵਾਂਗੇ ਕਰਾਂਗੇ ਕਿ ਜਿਹੜੀ ਸਾਰੀਆਂ ਚੀਜ਼ਾਂ ਤੋਂ ਬੰਦੇ ਦਾ ਕਰੈਕਟਰ, ਹਰ ਇੱਕ ਚੀਜ਼, ਕਿਉਂਕਿ ਹੋ ਸਕਦਾ ਕਾਂਗਰਸ ਪਾਰਟੀ ਦੀ ਕੋਈ ਵਧੀਆ ਬੰਦਾ ਹੋਵੇ ਜਿਹੜਾ ਕੋਈ ਉੱਥੇ ਉਹਦਾ ਸਾਹ ਘੁੱਟਦਾ ਹੋਵੇ, ਨਾ ਉਹਦੀ ਚੱਲਦੀ ਹੋਵੇ, ਉਹ ਚੰਗਾ ਕੰਮ ਕਰ ਸਕਦਾ ਹੋਵੇ, ਉਹ ਵੀ ਹੋ ਸਕਦਾ।
ਹੂੰ ਹੂੰ ਠੀਕ ਆ,
ਪਰ ਹਰੇਕ ਨੂੰ ਨਹੀਂ, ਉਹਦੇ ਉਹਦੇ ਜਾਂਚ ਪੜਤਾਲ ਕਰਕੇ ਉਹਦਾ ਕਰੈਕਟਰ, ਸਾਰੀਆਂ ਚੀਜ਼ਾਂ, ਉਹਦੇ ਬੈਕਗ੍ਰਾਉਂਡ, ਸਾਰੀਆਂ ਚੀਜ਼ਾਂ ਦੇਖ ਕੇ ਵੀ ਕਿ ਜੇ ਕੋਈ ਦੂਜੀ ਪਾਰਟੀ, ਪਹਿਲੀ ਗੱਲ ਤਾਂ ਅਸੀਂ ਨੌਜਵਾਨਾਂ ਨੂੰ, ਨਵੇਂ ਬੰਦਿਆਂ ਨੂੰ ਪਹਿਲ ਦੇਣ ਦੀ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ।
ਠੀਕ ਆ ਜੀ।
ਜੇ ਫਿਰ ਵੀ ਕੋਈ ਠੀਕ ਲੱਗਦਾ ਕਿ ਹਾਂ ਠੀਕ ਜਿਹਨੇ ਕੋਈ ਪੰਜਾਬ ਲਈ ਚੰਗੀ ਕੋਈ ਕਦੇ ਹਾਂ ਦਾ ਨਾਅਰਾ ਮਾਰਿਆ, ਕੋਈ ਕਿਸੇ ਗੱਲ ਤੇ ਪੰਜਾਬ ਦੇ ਹੱਕਾਂ ਦੀ ਕੋਈ ਲੜਾਈ ਲੜੀ ਹੈ, ਤੇ ਉਹ ਉਹੋ ਜਿਹੇ ਬੰਦਿਆਂ ਤੇ ਸੋਚ ਵਿਚਾਰ ਕੀਤੀ ਜਾ ਸਕਦੀ।
ਹੂੰ ਹੂੰ ਔਰ ਬਾਪੂ ਜੀ, ਜਿਵੇਂ ਮੈਂ ਸਰਬਜੀਤ ਸਿੰਘ ਖਾਲਸਾ ਹੋਰਾਂ ਦੀ ਇੰਟਰਵਿਊ ਸੁਣ ਰਿਹਾ ਸੀ, ਉਹ ਕਹਿੰਦੇ ਵੀ ਅਸੀਂ ਦਾਗੀ ਬਾਗੀ ਇਹਦੇ 'ਚ ਨਹੀਂ ਸ਼ਾਮਲ ਕਰਨੇ, ਜਿਹੜੇ ਲੋਕ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਕਰਵਾਉਣ ਦੇ ਵਿੱਚ ਜਾਂ ਦੋਸ਼ੀਆਂ ਨੂੰ ਸਜ਼ਾ ਨਾ ਦੇਣ ਦੇ ਵਿੱਚ ਉਸ ਸਮੇਂ ਉਹਨਾਂ ਦੇ ਸਾਂਝੀਵਾਲ ਰਹੇ ਹੋਣ, ਕਿਉਂਕਿ ਉਹਨਾਂ ਲੋਕਾਂ ਨੇ ਤੁਹਾਡੇ ਤੱਕ ਪਹੁੰਚ ਕਰਨੀ ਹੈ। ਕੀ ਇਹੋ ਜਿਹੇ ਲੋਕਾਂ ਨੂੰ ਵਿੱਚ ਪਾਰਟੀ ਦੇ ਆਉਣ ਦੀ ਕੋਈ ਥੋੜ੍ਹੀ ਬਹੁਤੀ ਖੁੱਲ੍ਹ ਮਿਲ ਸਕਦੀ ਹੈ, ਜਾਂ ਵੀ ਜਿਹੜੇ ਪੰਥ ਵਿਰੋਧੀ ਆ ਉਹ ਤੁਸੀਂ ਕਦੇ ਵੀ ਪਾਰਟੀ 'ਚ ਸ਼ਾਮਲ ਨਹੀਂ ਕਰੋਗੇ?
ਨਹੀਂ, ਸਾਡੀ ਕੋਸ਼ਿਸ਼ ਹੀ ਹੋ ਰਹੀ ਕਿ ਜਿਹੜੇ ਬੰਦਿਆਂ ਨੇ ਵਾਕਿਆ ਗੁਰੂ ਨਾਲ ਕੋਈ ਇਹ ਧੋਖਾ ਕੀਤਾ, ਗੁਰੂ ਦੀ ਬੇਅਦਬੀ ਵਾਲਿਆਂ ਬੰਦਿਆਂ ਦੀ ਸਪੋਰਟ ਕੀਤੀ ਆ, ਸਾਰੀਆਂ ਚੀਜ਼ਾਂ ਦੀ, ਉਹ ਸਾਰੀਆਂ ਚੀਜ਼ਾਂ ਨੂੰ ਵਿਚਾਰ ਵੀ ਰੱਖਿਆ ਜਾਊਗਾ, ਕਿਉਂਕਿ ਸੰਗਤਾਂ ਬਹੁਤ ਲੋਕ ਆ ਕਿ ਜਿਹੜੇ ਨੌਜਵਾਨਾਂ 'ਚ ਬੜਾ ਟੈਲੈਂਟ ਆ, ਉਹਨਾਂ ਨੂੰ ਅੱਗੇ ਨਹੀਂ ਆਉਣ ਦਿੱਤਾ ਗਿਆ। ਅਸੀਂ ਕੋਸ਼ਿਸ਼ ਕਰਾਂਗੇ ਕਿ ਨੌਜਵਾਨ ਨੂੰ ਲਿਆਇਆ ਜਾਵੇ। ਕੋਈ ਜੇ ਸਿਰਦ ਬੰਦੇ ਜਿਨ੍ਹਾਂ ਨੇ ਕੋਈ ਬੇਅਦਬੀ ਕਹਿਣ ਤੇ ਕਾਂਗਰਸ 'ਚੋਂ ਰਹਿੰਦਿਆਂ ਵੀ ਹਾਂ ਦਾ ਨਾਅਰਾ ਮਾਰਿਆ ਹੋਵੇ, ਜਾਂ ਉਸ ਪਾਰਟੀ ਤੋਂ ਅਸਤੀਫਾ ਦਿੱਤਾ ਹੋਵੇ, ਜਾਂ ਕੋਈ ਸਾਰੀਆਂ ਚੀਜ਼ਾਂ ਜਿਹੜੀਆਂ ਅਕਾਲੀ ਦਲ ਚੋਂ ਵੀ ਕੁਛ ਬੰਦੇ ਉਸ ਟਾਈਮ ਵੀ ਉਹਨਾਂ ਨੇ ਆਵਾਜ਼ ਚੁੱਕੀ ਆ, ਉਹਨਾਂ ਬਾਰੇ ਤਾਂ ਕੋਈ ਵਿਚਾਰ ਕੀਤੀ ਜਾ ਸਕਦੀ।
ਜੀ। ਹੂੰ ਹੂੰ ਜੀ।
ਪਰ ਜਿਹੜੇ ਜਿਹਨੇ ਜਿਹੜੇ ਉਦੋਂ ਨਾਲ ਸੱਤਾ ਭੋਗਦੇ ਰਹੇ ਆ, ਉਸ ਚੀਜ਼ ਨੂੰ ਠੀਕ ਦਰਸਾਉਂਦੇ ਰਹੇ, ਉਹਨਾਂ ਨਾਲ ਤੇ ਨਹੀਂ ਕੋਈ ਚੀਜ਼ ਸੋਚੀ ਜਾ ਸਕਦੀ।
ਹੂੰ ਹੂੰ ਔਰ ਬਾਪੂ ਤਰਸੇਮ ਸਿੰਘ ਜੀ, ਇੱਕ ਬਹੁਤ ਵੱਡਾ ਸਵਾਲ ਹੋਰ ਆਉਂਦਾ ਜਦੋਂ ਕੋਈ ਵੀ ਰਾਜਨੀਤਿਕ ਪਾਰਟੀ ਬਣਦੀ ਆ, ਕਿਉਂਕਿ ਹੁਣ ਮੋਢੀ ਤੁਸੀਂ ਹੋ, ਭਾਈ ਅੰਮ੍ਰਿਤਪਾਲ ਸਿੰਘ ਦੀ ਜਗ੍ਹਾ ਤੇ ਤੁਸੀਂ ਅੱਗੇ ਲੱਗੇ ਹੋ, ਨਾਲ ਇੱਕ ਵੱਡਾ ਨਾਮ ਭਾਈ ਸਰਬਜੀਤ ਸਿੰਘ ਖਾਲਸਾ ਹੋ ਗਏ। ਔਰ ਜਦੋਂ ਅਸੀਂ ਬਾਅਦ ਵਿੱਚ ਵੇਖਦੇ ਹਾਂ ਜਿਹੜਾ ਹਾਲ ਅੱਜ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਦਾ ਹੋ ਰਿਹਾ, ਕਿਉਂਕਿ ਇੱਕੋ ਪਰਿਵਾਰ ਦਾ ਕਬਜ਼ਾ ਹੋ ਗਿਆ ਪੂਰੀ ਪਾਰਟੀ ਦੇ ਉੱਪਰ, ਕੀ ਕੱਲ੍ਹ ਨੂੰ ਇਨ ਫਿਊਚਰ ਜਾ ਕੇ ਜੇ ਲੋਕ ਤੁਹਾਡਾ ਸਾਥ ਦਿੰਦੇ ਨੇ, ਲੋਕ ਨਾਲ ਜੁੜਦੇ ਨੇ, ਕਿਤੇ ਇਸ ਪਾਰਟੀ ਦੇ ਵਿੱਚ ਇਹ ਵੀ ਤਾਂ ਨਹੀਂ ਹੋਊਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦਾ ਹੀ ਜਿਹੜਾ ਪੂਰਾ ਕਬਜ਼ਾ ਰਹੇਗਾ, ਜਾਂ ਲੋਕਾਂ ਨੂੰ ਬਰਾਬਰਤਾ ਦਾ ਅਧਿਕਾਰ ਹੋਵੇਗਾ ਹਰ ਇੱਕ ਨੂੰ?
ਨਹੀਂ, ਇਹਦੇ 'ਚ ਇਹ ਜੋ ਜੋ ਅਸੀਂ ਕਰਨ ਜਾ ਰਹੇ ਹਾਂ ਨਾ, ਅੰਮ੍ਰਿਤਪਾਲ ਜਾਂ ਜਾਂ ਮੈਂ ਜੀ ਕੁਛ ਜੇ ਮੈਨੂੰ ਸੇਵਾ ਦੇ ਰਹੀ ਆ ਕਮੇਟੀ ਜਾਂ ਦਿੰਦੀ ਆ, ਤੇ ਅਸੀਂ ਜਿੰਨਾ ਚਿਰ ਕੋਈ ਮੈਂਬਰਸ਼ਿਪ ਜਾਂ ਲੋਕਲ ਲੈਵਲ ਤੋਂ ਥੱਲੇ ਲੈਵਲ ਤੋਂ ਉੱਠ ਕੇ ਸਾਰਿਆਂ ਨੂੰ ਮੈਂਬਰਸ਼ਿਪ ਦੇ ਆਧਾਰ ਤੇ ਉਹ ਸਾਰੇ ਜਿਹੜੇ ਡੈਲੀਗੇਸ਼ਨ ਜਿਹੜਾ ਉਹ ਤੈਅ ਤੈਅ ਕਰੂਗਾ। ਇਹ ਨਹੀਂ ਕਿ ਪਰਿਵਾਰ ਦੀ ਮਰਜ਼ੀ ਨਾਲ ਹੋਊਗਾ ਸਾਰਾ ਕੁਛ।
ਜੀ
ਜੇ ਉਹ ਕੱਲ੍ਹ ਨੂੰ ਡੈਲੀਗੇਸ਼ਨ ਅੰਮ੍ਰਿਤਪਾਲ ਨੂੰ ਵੀ ਨਹੀਂ ਪ੍ਰਧਾਨ ਚਾਹੁੰਦਾ ਤੇ ਕੋਈ ਕੋਈ ਚੇਂਜ ਕਰ ਸਕਦਾ।
ਜੀ। ਔਰ ਬਾਪੂ ਤਰਸੇਮ ਸਿੰਘ ਜੀ, ਤੁਹਾਡੀ ਨਵੀਂ ਪਾਰਟੀ ਦਾ ਤੁਸੀਂ ਮਾਘੀ ਮੇਲੇ ਦੇ ਉੱਪਰ ਇਹਦੇ ਜਿਹੜਾ ਅਨਾਉਂਸਮੈਂਟ ਕਰਨ ਜਾ ਰਹੇ ਹੋ?
ਹਾਂਜੀ ਹਾਂਜੀ।
ਮਾਘੀ ਮੇਲੇ ਦੇ ਉੱਪਰ ਤੁਸੀਂ ਅਨਾਉਂਸਮੈਂਟ ਕਰਨੀ ਹੈ ਪਾਰਟੀ ਦੀ, ਜਾਂ ਤੁਸੀਂ ਕਿੱਥੇ ਇਹਨੂੰ ਅਨਾਉਂਸਮੈਂਟ ਕਰਨਾ ਕਿ ਅਸੀਂ ਪਾਰਟੀ ਬਣਾ ਲਈ ਆ?
ਨਹੀਂ, ਅਸੀਂ ਉੱਧਰ ਨੂੰ ਹੋ ਸਕਦਾ ਕਿ ਉਹਦੇ ਬਾਰੇ ਉਹਦੇ ਕੋਈ ਮੈਂ ਕਮੇਟੀ ਅਨਾਉਂਸ ਕਰ ਦਈਏ, ਉਹ ਅੱਗੇ ਵੱਖ ਵੱਖ ਕਮੇਟੀਆਂ ਜਾਂ ਉਹਦਾ ਜੋ ਏਜੰਡਾ ਵਾ ਤੈਅ ਕਰਨਾ, ਜੋ ਉਹਦੇ ਸੰਵਿਧਾਨ ਬਣਾਉਣਾ ਵਾ ਜਾਂ ਕੋਈ ਸਾਰੀਆਂ ਚੀਜ਼ਾਂ ਜਿਹੜੀਆਂ ਉਹਦੀ ਫਾਰਮੈਲਟੀਆਂ ਪੂਰੀਆਂ ਕਰਨ ਵਾਸਤੇ ਉਹ ਅੱਗੇ ਕਰੂਗੀ, ਰਜਿਸਟ੍ਰੇਸ਼ਨ ਹੈ ਜਾਂ ਹੋਰ ਜੇ ਜੋ ਵੀ ਕਾਰਵਾਈਆਂ ਵਾ ਸਾਰੀਆਂ ਉਹ ਕਰਨ ਵਾਸਤੇ ਉਹ ਵੱਖ ਵੱਖ ਕਮੇਟੀਆਂ ਬਣਾ ਕੇ ਮੈਂਬਰਸ਼ਿਪ ਵਾਸਤੇ ਜਾਂ ਹੋਰ ਸਾਰੀਆਂ ਚੀਜ਼ਾਂ ਕਰਨ ਵਾਸਤੇ ਉਹਦੇ ਨੂੰ ਵਿਚਾਰ ਉਹ ਕਮੇਟੀ ਅੱਗੇ ਅੱਗੇ ਹੋਰ ਕਮੇਟੀਆਂ ਬਣਾ ਕੇ ਵਰਕਿੰਗ ਕਮੇਟੀ ਜਾਂ ਇਸ ਚੀਜ਼ ਨੂੰ ਅੱਗੇ ਵਧਾਊਗੀ।
ਹੂੰ ਜੀ, ਠੀਕ ਹੈ ਜੀ। ਔਰ ਬਾਪੂ ਜੀ, ਏਜੰਡਾ ਕੀ ਹੋਊਗਾ? ਕਿਹੜੇ ਕਿਹੜੇ ਏਜੰਡੇ ਲੈ ਕੇ ਮੇਨ ਚੱਲ ਰਿਹਾ ਹੋਊਗਾ ਪੰਜਾਬ ਦੇ ਲਈ, ਜਾਂ ਕੋਈ ਬੇਅਦਬੀਆਂ ਦਾ ਮਸਲਾ ਹੋਊਗਾ, ਕੋਈ ਰੁਜ਼ਗਾਰ ਹੋਊਗਾ, ਕੋਈ ਨਸ਼ਾ ਹੋਊਗਾ? ਮੇਨ ਮੇਨ ਮੁੱਦੇ ਕਿਹੜੇ ਹੋਣਗੇ ਤੁਹਾਡੀ ਪਾਰਟੀ ਤੇ ਜਿਹਦੇ ਸਿਰ ਤੇ ਤੁਸੀਂ ਲੋਕਾਂ ਨੂੰ ਨਾਲ ਜੋੜੋਗੇ?
ਨਹੀਂ, ਸਾਡੀ ਪਾਰਟੀ ਦਾ ਮੇਨ ਜਿਹੜਾ ਏਜੰਡਾ ਇਹ ਇਹ ਰਹੂਗਾ ਕਿ ਪੰਥ ਬਚਾਓ, ਪੰਜਾਬ ਬਚਾਓ।
ਹੂੰ
ਪੰਜਾਬ ਨਾਲ ਵੀ ਜਿਹੜੇ ਮੁੱਦੇ ਸੰਬੰਧਿਤ ਆ ਸਾਡੇ ਪੰਜਾਬ ਦੇ ਹੱਕਾਂ ਹਕੂਕਾਂ ਦੇ, ਪੰਥ ਨਾਲ ਜਿਹੜੀਆਂ ਜੋ ਸਾਡੀਆਂ ਸੰਸਥਾਵਾਂ 'ਚ ਇਹਨਾਂ ਉਹਨਾਂ ਦਾ ਨਿਗਾਰ ਲੈ ਆਂਦਾ ਗਿਆ, ਉਹਨਾਂ ਦੀ ਵਿਸ਼ਵਾਸਯੋਗਤਾ ਖਤਮ ਕਰ ਦਿੱਤੀ ਗਈ, ਜਾਂ ਸ਼੍ਰੋਮਣੀ ਕਮੇਟੀ ਆ ਜਾਂ ਸਾਡੇ ਜਿਹੜੇ ਸਿੱਖਿਆ ਅਦਾਰੇ ਆ ਜਾਂ ਹੋਰ ਜਿਹੜੀਆਂ ਚੀਜ਼ਾਂ, ਉਹਨਾਂ ਨੂੰ ਦੁਬਾਰਾ ਜਿਹੜੀਆਂ ਆਪਾਂ ਉਹ ਜੋ ਪਹਿਲਾਂ ਦੀ ਉਹਨਾਂ ਦੀ ਆਨ ਸ਼ਾਨ ਸੀ ਉੱਦਾਂ ਦੀ ਉਸ ਲੈਵਲ ਤੇ, ਜਾਂ ਅਕਾਲ ਤਖਤ ਦਾ ਆਜ਼ਾਦ ਕਰਾਉਣ ਦੀ ਜਿਹੜੀ ਗੱਲ ਹੈ ਕਿ ਉਹ ਕਿਸੇ ਵੀ ਧਿਰ ਦੇ ਕਬਜ਼ੇ 'ਚ ਨਾ ਹੋਵੇ, ਉਹ ਇੱਕ ਇੰਡੀਪੈਂਡੈਂਟ ਬਾਡੀ ਹੋ।
ਹੂੰ ਹੂੰ ਜੀ। ਔਰ ਬਾਪੂ ਜੀ, ਕੀ ਤੁਹਾਡੇ ਏਜੰਡੇ ਦੇ ਵਿੱਚ ਬੰਦੀ ਸਿੰਘਾਂ ਵਾਲਾ ਮੁੱਦਾ ਵੀ ਸ਼ਾਮਲ ਰਹੇਗਾ?
ਹਾਂਜੀ, ਜੋ ਨਹੀਂ, ਉਹ ਤੇ ਸਾਡਾ ਮੇਨ ਮੁੱਦਾ ਜੀ ਬੰਦੀ ਸਿੰਘਾਂ ਦਾ ਵਾ, ਬੇਅਦਬੀਆਂ ਵਾਲਾ ਮਾਮਲਾ ਵਾ ਸਾਰੇ ਜਿਹੜੇ, ਇਹ ਤੇ ਸਾਡੀ ਸਿੱਖ ਪੰਥ ਦੀ ਇੱਕ ਬਹੁਤ ਵੱਡੀ ਸਾਡੀ ਮਤਲਬ ਸਾਡੇ ਵਾਸਤੇ ਇੱਕ ਵੱਡਾ ਬਹੁਤ ਵੱਡਾ ਚੈਲੰਜ ਹੈ ਜੀ।
ਹੂੰ ਜੀ। ਔਰ ਬਾਪੂ ਜੀ, ਲੋਕਾਂ ਦਾ ਸਹਿਯੋਗ ਕਿਵੇਂ ਮਿਲ ਰਿਹਾ? ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਆ, ਤੁਸੀਂ ਇੱਕ ਇੱਥੋਂ ਆਵਾਜ਼ ਲਾਉਂਦੇ ਹੋ, ਉਹ ਗੱਲ ਤੁਹਾਡਾ ਬਿਆਨ ਦੂਰ ਪੂਰੀ ਦੁਨੀਆ ਦੇ ਵਿੱਚ ਕੁਝ ਮਿੰਟਾਂ ਸਕਿੰਟਾਂ ਦੇ ਵਿੱਚ ਉਹ ਵੀਡੀਓ ਘੁੰਮ ਜਾਂਦੀ ਹੈ, ਕੋਈ ਬਿਆਨ ਘੁੰਮ ਜਾਂਦਾ। ਲੋਕਾਂ ਦਾ ਕਿਹੋ ਜਿਹਾ ਸਹਿਯੋਗ ਆ ਰਿਹਾ? ਕੀ ਗਰਾਊਂਡ ਲੈਵਲ ਤੇ ਲੋਕ ਚਾਹੁੰਦੇ ਨੇ ਕਿ ਇੱਕ ਨਵੀਂ ਪਾਰਟੀ ਤਿਆਰ ਹੋਵੇ?
ਨਹੀਂ, ਆਮ ਜਿਹੜੇ ਆਮ ਲੋਕ ਉਹ ਤਾਂ ਬਹੁਤ ਚੱਲ ਰਹੇ, ਜਿਹੜੇ ਜਿਹੜੇ ਸਧਾਰਨ ਲੋਕ ਆ ਤੇ ਜਿਹੜੇ ਅਜੇ ਲੀਡਰ ਲੋਕ ਜੋ ਪੁਰਾਣੀਆਂ ਪਾਰਟੀਆਂ ਦੇ, ਉਹਨਾਂ ਕੋਲ ਬਹੁਤ ਵੱਡਾ ਤੰਤਰ ਆ। ਉਹ ਕਈ ਚੀਜ਼ਾਂ ਸਾਡੀਆਂ ਸਾਡੇ ਖਿਲਾਫ ਪ੍ਰੋਪੇਗੈਂਡਾ ਵੀ ਬਹੁਤ ਵੱਡੇ ਪੱਧਰ ਤੇ ਕੀਤਾ ਜਾ ਰਿਹਾ ਕਿ ਹੁਣ ਅੰਮ੍ਰਿਤਪਾਲ ਦੇ ਅੰਦਰ ਆ, ਉਦੋਂ ਬਾਅਦ ਚ ਸਾਨੂੰ ਮਜਬੂਰੀ ਨੂੰ ਇਸ ਪਾਸੇ ਕਦਮ ਵਧਾਉਣਾ ਪੈ ਰਿਹਾ ਕਿ ਪਰਿਵਾਰ ਵਾਲੀ ਕੋਈ ਗੱਲ ਨਹੀਂ, ਅਸੀਂ ਨਾ ਤਾਂ ਕੋਈ ਰਾਜਨੀਤਿਕ ਸਾਡਾ ਪਿਛੋਕੜ ਹੈ, ਨਾ ਅਸੀਂ ਰਾਜਨੀਤਿਕ ਰਹਿਣਾ ਹੀ ਐਡਾ ਕੋਈ ਸਾਨੂੰ ਪਸੰਦ ਹੈ, ਪਰ ਅਸੀਂ ਓਨਾ ਚਿਰ ਇਹ ਜ਼ਿੰਮੇਵਾਰੀ ਜਿੰਨਾ ਚਿਰ ਅੰਮ੍ਰਿਤਪਾਲ ਜਾਂ ਉਹਨਾਂ ਦੇ ਸਾਥੀ ਬਾਹਰ ਨਹੀਂ ਆਉਂਦੇ ਜਾਂ ਕੋਈ ਚੰਗੀ ਧਿਰ ਦੇ ਹੱਥ ਇਹ ਵਾਗਡੋਰ ਨਹੀਂ ਜਾਂਦੀ, ਓਨਾ ਚਿਰ ਅਸੀਂ ਇਹ ਓਨਾ ਚਿਰ ਹੀ ਅਸੀਂ ਸੇਵਾ ਕਰਾਂਗੇ।
ਹੂੰ ਹੂੰ
ਉਦੋਂ ਬਾਅਦ ਚ ਅਸੀਂ ਠੀਕ ਹੈ ਕਿ ਸੇਵਾ ਤਾਂ ਸਾਡੀ ਕੌਮ ਦੀ ਬਣਦੀ ਹਮੇਸ਼ਾ ਕਰਾਂਗੇ, ਪਰ ਅਸੀਂ ਇਹ ਨਹੀਂ ਕਿ ਕਬਜ਼ੇ ਵਾਲੀ ਗੱਲ ਜਾਂ ਕੋਈ ਇੱਕ ਪਕੜ ਵਾਲੀ ਗੱਲ ਨਹੀਂ ਰੱਖਾਂਗੇ।
ਜੀ ਜੀ। ਔਰ ਬਾਪੂ ਜੀ, ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਕਿਉਂਕਿ ਮੈਨੂੰ ਪਤਾ ਤੁਸੀਂ ਕੱਲ੍ਹ ਨੂੰ ਤੁਹਾਡੀਆਂ ਹੋਰ ਮੀਟਿੰਗ ਵੀ ਬਹੁਤ ਸੈੱਟ ਨੇ। ਭਾਈ ਅੰਮ੍ਰਿਤਪਾਲ ਸਿੰਘ ਔਰ ਉਹਨਾਂ ਦੇ ਸਾਥੀਆਂ ਦਾ ਅਸੀਂ ਕਦੋਂ ਕੁ ਵੇਖ ਸਕਦੇ ਹਾਂ ਉਹ ਬਾਹਰ ਆਉਣਗੇ?
ਹਾਂਜੀ,
ਇੱਕ ਬਹੁਤ ਵੱਡਾ ਸਵਾਲ ਹੈ ਲੋਕਾਂ ਦੇ ਮਨਾਂ ਦੇ ਵਿੱਚ ਕਿ ਐਮਪੀ ਦੀ ਇਲੈਕਸ਼ਨ ਜਿੱਤਣ ਤੋਂ ਬਾਅਦ ਵੀ ਭਾਈ ਅੰਮ੍ਰਿਤਪਾਲ ਸਿੰਘ ਹਲੇ ਤੱਕ ਅੰਦਰ ਨੇ, ਹੋਰ ਸਾਥੀ ਉਹ ਉਹਦੇ ਵਿੱਚ ਪ੍ਰਧਾਨ ਮੰਤਰੀ ਬਾਜੇਕੇ, ਦਲਜੀਤ ਕਲਸੀ, ਕਿੰਨੇ ਹੋਰ ਨੇ, ਇਹ ਸਾਰੇ ਅੰਦਰ ਨੇ। ਇਹਨਾਂ ਨੂੰ ਅਸੀਂ ਕਦੋਂ ਬਾਹਰ ਵੇਖ ਸਕਦੇ ਹਾਂ ਜਾਂ ਇਹਨਾਂ ਦੀ ਜਿਹੜੀ ਕੇਸ ਦੀ ਪੈਰਵਾਈ ਆ ਉਹ ਕਿੱਥੇ ਕੁ ਖੜੀ ਆ?
ਇਹ ਜੀ ਆਪਾਂ ਤੇ ਹੁਣ ਕੋਸ਼ਿਸ਼ ਕਰਦੇ ਹਾਂ ਸਰਦਾਰ ਸਰਕਾਰ ਦੀਆਂ ਬਦਨੀਤੀਆਂ ਜਾਂ ਕੁਛ ਸਾਡੀਆਂ ਧਿਰਾਂ ਵੀ ਉਹ ਚਾਹੁੰਦੀਆਂ ਨਹੀਂ ਕਿ ਉਹ ਬਾਹਰ ਆ ਜਾਣ, ਕਿਉਂਕਿ ਉਹਨਾਂ ਨੂੰ ਖਤਰਾ ਇਹ ਪਹਿਲਾਂ ਵੀ ਲੱਗਦਾ ਸੀਗਾ ਕਿ ਸ਼ਾਇਦ ਉਹ ਸਾਡੀ ਸਪੇਸ ਨਾ ਲੈ ਲੈਣ। ਤੇ ਮੇਰਾ ਖਿਆਲ ਹੈ ਕਿ ਇਹ ਇਹ ਤੇ ਹੁਣ ਸਾਡੇ ਵੱਸ ਦੀ ਗੱਲ ਨਹੀਂ ਕਿੰਨਾ ਚਿਰ ਲੱਗ ਸਕਦਾ।
ਹੂੰ ਹੂੰ
ਅਸੀਂ ਉਮੀਦ ਹੀ ਕਰ ਸਕਦੇ ਹਾਂ ਕਿ ਜੇ ਕੋਈ ਇਨਸਾਫ ਵਾਲੀ ਗੱਲ ਹੋਵੇ ਤਾਂ ਫਿਰ ਉਹਨਾਂ ਤੇ ਕੋਈ ਉਹਨਾਂ ਨੂੰ ਬਹੁਤ ਇਮੀਡੀਏਟਲੀ ਛੱਡ ਦਿੱਤਾ ਜਾਣਾ ਚਾਹੀਦਾ ਸੀਗਾ, ਪਰ ਸਰਕਾਰ ਦੀ ਅਜੇ ਵੀ ਲੱਗਦਾ ਕਿ ਮਨਸ਼ਾ ਦੇਖੋ ਕੀ ਆਉਣ ਵਾਲਾ ਸਮਾਂ ਹੀ ਦੱਸ ਸਕਦਾ ਕਿ ਉਹਨਾਂ ਨੂੰ ਕਿੰਨਾ ਸਮਾਂ ਹੋਰ ਰਹਿਣਾ ਪੈ ਸਕਦਾ ਜਾਂ ਜਲਦੀ ਉਹਨਾਂ ਦੀ ਰਿਹਾਈ ਹੋ ਸਕਦੀ।
ਜੀ। ਔਰ ਬਾਪੂ ਤਰਸੇਮ ਸਿੰਘ ਜੀ, ਇੱਕ ਲਾਸਟ ਸਵਾਲ ਇਹ ਆ, ਹੁਣ ਜਦੋਂ ਤੁਸੀਂ ਆਪਣੀ ਪਾਰਟੀ ਦੀ ਰਜਿਸਟ੍ਰੇਸ਼ਨ ਕਰਵਾ ਲਈ, ਇਹਦਾ ਨਾਮ ਸੋਚ ਲਿਆ, ਕੁਝ ਕੁ ਮੇਨ ਜਿਹੜੇ ਲੋਕ ਤੁਸੀਂ ਉਹ ਸੋਚ ਲਏ ਕਿ ਆ ਮੇਨ ਵਿਅਕਤੀ ਆ ਇਹ ਸ਼ਾਮਲ ਅਸੀਂ ਕਰਾਂਗੇ, ਆਮ ਪਿੰਡਾਂ ਦੇ ਵਿੱਚ ਕਿਵੇਂ ਤੁਹਾਡੀ ਪਾਰਟੀ ਦੀ ਮੈਂਬਰਸ਼ਿਪ ਲੋਕ ਲੈ ਸਕਣਗੇ? ਕਿਉਂਕਿ ਤੁਸੀਂ ਮਾਝੇ ਦੇ ਵਿੱਚੋਂ ਕਿਵੇਂ ਮਾਲਵੇ ਨੂੰ, ਦੁਆਬੇ ਨੂੰ ਤੁਸੀਂ ਕਿਵੇਂ ਆਪਣੇ ਨਾਲ ਜੋੜੋਗੇ? ਕੋਈ ਇੱਦਾਂ ਦਾ ਫੋਨ ਨੰਬਰ ਹੋਵੇਗਾ, ਕੋਈ ਇੱਦਾਂ ਦਾ ਫੇਸਬੁੱਕ ਦਾ ਪੇਜ ਹੋਵੇਗਾ, ਕਿਵੇਂ ਤੁਹਾਡੇ ਨਾਲ ਸੰਪਰਕ ਕਿਵੇਂ ਕਰ ਸਕਣਗੇ ਲੋਕ ਕਿ ਅਸੀਂ ਤੁਹਾਡੀ ਪਾਰਟੀ 'ਚ ਮੈਂਬਰਸ਼ਿਪ ਲੈਣਾ ਚਾਹੁੰਦੇ ਹਾਂ, ਤੁਹਾਡਾ ਹਿੱਸਾ ਬਣਨਾ ਚਾਹੁੰਦੇ ਹਾਂ?
ਅਸੀਂ ਇਹ ਉਹ ਆਨਲਾਈਨ ਵੀ ਕੋਸ਼ਿਸ਼ ਕਰਾਂਗੇ ਸਾਰਾ ਢਾਂਚਾ ਬਣਾਉਣ ਦੀ।
ਹੂੰ
ਬਾਕੀ ਅਸੀਂ ਆਪਣੇ ਜ਼ਿਲ੍ਹੇ ਵਾਈਜ਼ ਕੁਝ ਬੰਦਿਆਂ ਦੀਆਂ ਡਿਊਟੀਆਂ ਲਾ ਕੇ ਪੰਜ ਪੰਜ ਸੱਤ ਮੈਂਬਰ ਜਿਹੜੇ ਅਸੀਂ ਜ਼ਿਲ੍ਹਿਆਂ 'ਚ ਕਮੇਟੀਆਂ ਬਣਾ ਕੇ ਉਹ ਅੱਗੇ ਮੈਂਬਰਸ਼ਿਪ ਨੂੰ ਅੱਗੇ ਵਧਾਉਣਗੇ, ਪਿੰਡਾਂ ਤੱਕ ਲੈ ਕੇ ਜਾਣਗੇ, ਆਮ ਲੋਕਾਂ ਤੱਕ।
ਹੂੰ ਹੂੰ
ਫਿਰ ਉਹਨਾਂ ਦੀ ਜ਼ਿੰਮੇਵਾਰੀ ਹੋਊਗੀ ਕਿ ਉਹ ਮੈਂਬਰਸ਼ਿਪ ਉਹ ਜਿਹੜੀ ਅੱਗੇ ਅੱਗੇ ਪਹੁੰਚਦੀ ਕਰਨਗੇ। ਤੇ ਫਿਰ ਉਹ ਤੋਂ ਬਾਅਦ ਜੋ ਮੈਂਬਰਸ਼ਿਪ ਦੇ ਆਧਾਰ ਤੇ ਫਿਰ ਮੈਂਬਰਾਂ ਦਾ ਜੋ ਫੈਸਲਾ ਹੋਊਗਾ ਉਹਦੇ ਹਿਸਾਬ ਨਾਲ ਹੀ ਆਪਾਂ ਅੱਗੇ ਜੋ ਅਹੁਦਿਆਂ ਦੀ ਵੰਡ ਆ ਜਾਂ ਹੋਰ ਸਾਰੀਆਂ ਚੀਜ਼ਾਂ ਜਿਹੜੀ ਲੋਕਾਂ ਦੀ ਰਾਏ ਨਾਲ, ਥੱਲੇ ਵਾਲੇ ਲੋਕਾਂ ਦੀ ਰਾਏ ਨਾਲ ਅੱਗੇ ਕਰਾਂਗੇ।
ਜੀ। ਔਰ ਬਾਪੂ ਜੀ, ਇਸ ਸਮੇਂ ਤੁਹਾਡੀ ਆਵਾਜ਼ ਨੂੰ ਕੈਨੇਡਾ, ਅਮਰੀਕਾ ਦੇ ਵਿੱਚ ਲੋਕ ਟੀਵੀ ਜ਼ਰੀਏ ਸੁਣ ਰਹੇ ਨੇ, ਫੇਸਬੁੱਕ, ਟਿਕਟੋਕ ਜ਼ਰੀਏ ਤੁਹਾਡੀ ਆਵਾਜ਼ ਦੁਨੀਆ ਦੇ ਕੋਨੇ-ਕੋਨੇ ਵਿੱਚ ਜਾ ਰਹੀ ਆ। ਵਿਦੇਸ਼ਾਂ 'ਚ ਵੱਸਦੇ ਪੰਜਾਬੀਆਂ ਨੂੰ, ਸਿੱਖਾਂ ਨੂੰ ਤੁਸੀਂ ਕਿਵੇਂ ਇੱਕ ਇੱਕ ਆਵਾਜ਼ ਮਾਰੋਗੇ, ਇੱਕ ਉਹਨਾਂ ਸਾਹਮਣੇ ਫਰਿਆਦ ਕਰੋਗੇ ਜਾਂ ਕੁਝ ਵੀ ਤੁਸੀਂ ਕਰਨਾ ਚਾਹੁੰਦੇ ਹੋ ਕਿ ਕਿਵੇਂ ਇਹਨਾਂ ਲੋਕਾਂ ਨੂੰ ਤੁਸੀਂ ਇੱਕ ਆਵਾਜ਼ ਤੇ ਆਪਣੇ ਨਾਲ ਜੋੜੋਗੇ, ਆਪਣੀਆਂ ਨੀਤੀਆਂ ਦੱਸੋਗੇ? ਇੱਕ ਲਾਸਟ ਆਵਾਜ਼ ਵਿਦੇਸ਼ਾਂ 'ਚ ਵੱਸਦੇ ਪੰਜਾਬੀਆਂ ਲਈ, ਸਿੱਖਾਂ ਲਈ।
ਅਸੀਂ ਵੀ ਸਾਰੇ ਦੁਨੀਆ 'ਚ ਵਸਦੇ ਸਿੱਖਾਂ ਨੂੰ ਜਾਂ ਪੰਜਾਬੀਆਂ ਨੂੰ ਅਪੀਲ ਕਰਦੇ ਹਾਂ ਕਿ ਆਪਣੇ ਪੰਜਾਬ ਦੀ ਧਰਤੀ ਆ, ਜਿੱਥੋਂ ਅਸੀਂ ਇੱਥੋਂ ਉੱਠ ਕੇ ਗਏ ਹਾਂ ਜਾਂ ਇਸ ਧਰਤੀ ਨਾਲ ਸਾਡਾ ਮੋਹ ਆ, ਸਾਡੇ ਵੱਡੇ ਵਡੇਰੇ ਰਹਿੰਦੇ ਰਹੇ, ਇਹਨੂੰ ਆਪਾਂ ਨੂੰ ਜਿਹੋ ਜਿਹੇ ਹਾਲਾਤ ਬਣੇ ਪਏ ਚੋਂ ਕੱਢਣ ਲਈ ਸਾਰਿਆਂ ਦਾ ਬੜੇ ਸਹਿਯੋਗ ਦੀ ਲੋੜ ਆ। ਕਿਉਂਕਿ ਪੰਜਾਬੀ ਨੌਜਵਾਨੀ ਜਿਹੜੀ ਨਸ਼ੇ 'ਚ ਗਲਤਾਨ ਆ, ਬਾਕੀ ਸਾਡੇ ਹੱਕ ਹਕੂਕ, ਸਾਡਾ ਪਾਣੀ ਬਹੁਤ ਥੱਲੇ ਚਲਾ ਗਿਆ, ਸਾਡੀ ਹਵਾ ਖਰਾਬ ਹੋ ਗਈ, ਪਾਣੀ ਸਾਡਾ, ਧਰਤੀ ਸਾਡੀ ਇੱਦਾਂ ਦੀ ਹੋ ਗਈ ਆ। ਇਸ ਕਰਕੇ ਆਪਾਂ ਸਾਰੇ ਜਣਿਆਂ ਨੂੰ ਬੜੀ ਮਿਹਨਤ ਦੀ ਲੋੜ ਆ। ਸਾਡਾ ਪੰਜਾਬ ਇੰਨਾ ਵੱਡਾ ਕਰਜ਼ਾਈ ਹੋ ਗਿਆ ਤੇ ਇਹਨਾਂ ਸਾਰੀਆਂ ਜਿਹੜੀਆਂ ਕੋਈ ਸੁਹਿਰਦ ਬੰਦਿਆਂ ਦੀਆਂ ਆਉਣ ਵਾਲੇ ਉਹਨਾਂ ਦੇ ਹੱਥ 'ਚ ਇਹਦੀ ਵਾਗਡੋਰ ਹੋਵੇ ਕਿ ਜਿਹੜੇ ਪੰਜਾਬ ਦਾ, ਜਿਹਨਾਂ ਨੂੰ ਆਪਣੇ ਨਾਲੋਂ ਪੰਜਾਬ ਦਾ ਜਾਂ ਆਪਣੇ ਪੰਥ ਦਾ ਜ਼ਿਆਦਾ ਫਿਕਰ ਹੋਵੇ, ਤੇ ਤਾਂ ਹੀ ਅਸੀਂ ਇਹਨੂੰ ਬਚਾ ਸਕਦੇ ਹਾਂ।
ਹੂੰ ਹੂੰ
ਅਸੀਂ ਸਾਰਿਆਂ ਦੇ ਸਹਿਯੋਗ ਚਾਹੁੰਦੇ ਹਾਂ, ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਸਾਰੇ ਜਣੇ ਇਸ ਪਾਸੇ ਧਿਆਨ ਦਿਓ ਕਿ ਜਿੱਦਾਂ ਤੁਸੀਂ ਜਾਂ ਆਪਾਂ ਬੜਾ ਚੰਗਾ ਸੋਚ ਕੇ ਲਿਆਂਦਾ ਸੀ ਆਮ ਆਦਮੀ ਪਾਰਟੀ ਨੂੰ, ਉਦੋਂ ਵੀ ਸਾਰੇ ਪੰਜਾਬੀਆਂ ਦਾ, ਸਿੱਖਾਂ ਦਾ ਬਹੁਤ ਵੱਡਾ ਸਹਿਯੋਗ ਸੀਗਾ, ਪਰ ਉਹਨਾਂ ਨੇ ਪੰਜਾਬ ਨੂੰ ਲੁੱਟਣ ਤੋਂ ਸਿਵਾਏ ਕੁਛ ਨਹੀਂ ਕੀਤਾ।
ਜੀ ਹਾਂਜੀ।
ਇਸ ਕਰਕੇ ਆਪਾਂ ਨੂੰ ਪੰਜਾਬੀਆਂ ਨੂੰ ਆਪ ਹੀ ਅੱਗੇ ਆਉਣ ਦੀ ਲੋੜ ਆ। ਆਪ ਹੀ ਸਾਰੇ ਜਣੇ ਆਪਾਂ ਆਪਣੀ ਕਮਾਨ ਆਪਣੇ ਇਹਦੀ ਸੰਭਾਲੀਏ ਤੇ ਆਪ ਹੀ ਅੱਗੇ ਵੱਧ ਕੇ ਇਹ ਇਹਦੀ ਰਾਖੀ ਕਰੀਏ, ਇਹਦੇ ਹੱਕਾਂ ਹਕੂਕਾਂ ਦੀ, ਪੰਥ ਨੂੰ ਚੜ੍ਹਦੀ ਕਲਾ, ਆਪਣੀ ਨੌਜਵਾਨੀ ਨੂੰ ਬਚਾਈਏ, ਸਾਡੀ ਕਿਸਾਨੀ ਨੂੰ ਬਚਾਈਏ, ਆਪਣੇ ਬੰਦੀ ਸਿੰਘਾਂ ਨੂੰ ਬਾਹਰ ਲਿਆਈਏ ਜਾਂ ਬੇਅਦਬੀਆਂ ਦਾ ਇਨਸਾਫ ਜਿਹੜਾ ਲੈਣਾ ਜੇ ਅਸੀਂ ਸਾਰੇ ਜਣੇ ਰਲ ਕੇ ਕਰਾਂਗੇ ਤਾਂ ਫੇਰ ਹੀ ਹੋ ਸਕਦਾ।
ਬਾਪੂ ਜੀ, ਤੁਸੀਂ ਸਮਾਂ ਕੱਢਿਆ, ਤੁਹਾਡਾ, ਸੁਖਚੈਨ ਸਿੰਘ ਚਾਚਾ ਜੀ, ਇਹਨਾਂ ਦੋ ਤੁਹਾਡਾ ਦੋਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਔਰ ਅਸੀਂ ਵਾਹਿਗੁਰੂ ਅੱਗੇ ਹੀ ਅਰਦਾਸ ਕਰਦੇ ਹਾਂ ਕਿ ਜੋ ਤੁਸੀਂ ਇੱਕ ਸੋਚ ਲੈ ਕੇ ਚੱਲ ਰਹੇ ਹੋ, ਜੋ ਇੱਕ ਤੁਸੀਂ ਇੱਕ ਆਪਣਾ ਆਈਡੀਆ ਲੈ ਕੇ ਚੱਲ ਰਹੇ ਹੋ ਪੰਜਾਬ ਦੇ ਲਈ, ਸਿੱਖਾਂ ਦੇ ਲਈ, ਤੁਸੀਂ ਉਹਦੇ ਵਿੱਚ ਸਫਲ ਹੋਵੋ ਤੇ ਲੋਕ ਤੁਹਾਨੂੰ ਵੱਧ ਤੋਂ ਵੱਧ ਤੁਹਾਡੀ ਜਿਹੜੀ ਨਵੀਂ ਪਾਰਟੀ ਆ, ਜਿਵੇਂ ਲੋਕਾਂ ਨੇ ਇੱਕ ਰਿਕਾਰਡ ਬਣਾਇਆ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਦੇ ਵਿੱਚ ਸਭ ਤੋਂ ਵੱਧ ਵੋਟਾਂ ਦੇ ਵਿੱਚ ਜਿਤਾ ਕੇ, ਤੇ ਉਸੇ ਤਰ੍ਹਾਂ ਲੋਕ ਤੁਹਾਡੇ ਨਾਲ ਜੁੜਨ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦਾ ਇੱਕ ਨਵਾਂ ਭਵਿੱਖ ਆ ਜਿਹੜਾ ਉਹ ਸਿਰਜਿਆ ਜਾਵੇ। ਸਮਾਂ ਦਿੱਤਾ ਬਾਪੂ ਜੀ ਤੁਸੀਂ Prime Punjab Media ਨੂੰ, ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਮੁਲਾਕਾਤ ਬਹੁਤ ਜਲਦੀ ਹੋ ਗਈ
ਅਸੀਂ ਉਸ ਵਾਸਤੇ ਵੀ ਜੋ ਪੰਜਾਬੀਆਂ ਨੇ, ਸਿੱਖਾਂ ਨੇ ਜੋ ਪਹਿਲਾਂ ਵੀ ਸਾਨੂੰ ਸਹਿਯੋਗ ਦਿੱਤਾ, ਉਹਦੇ ਲਈ ਵੀ ਅਸੀਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਤੇ ਅਸੀਂ ਚਾਹੁੰਦੇ ਹਾਂ ਕਿ ਉਹ ਗੁਰੂ ਮਹਾਰਾਜ ਸਾਰੇ, ਅੱਜ ਗੁਰੂ ਦਾ ਪ੍ਰਕਾਸ਼ ਦਿਹਾੜਾ ਵੀ ਹੈ ਸਵੇਰੇ, ਤੇ ਉਹ ਸ਼ਹੀਦ ਸਰਬ ਸਿੰਘ ਦਾ ਔਰ ਕੇਹਰ ਸਿੰਘ ਹੋਣਾਂ ਦੀ ਬਰਸੀ ਵੀ ਆ।
ਜੀ।
ਇਸ ਕਰਕੇ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਗੁਰੂ ਮਹਾਰਾਜ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ, ਸਾਰੇ
ਹੂੰ ਹੂੰ
ਸਿੱਖਾਂ ਦੀ ਚੜ੍ਹਦੀ ਕਲਾ ਜਿੱਦਾਂ ਵਿਦੇਸ਼ਾਂ 'ਚ ਆ, ਇੱਥੇ ਵੀ ਜਿਹੜੀ ਸਾਡੀ ਕੌਮ ਜਿਹੜੀ ਆ ਇਕਜੁੱਟ ਹੋ ਕੇ ਆਪਣੇ ਜਿਹੜੇ ਸਾਰੇ ਜਿਹੜੇ ਮਸਲਿਆਂ ਵਾਸਤੇ ਆਪਸੀ ਜੋ ਈਰਖਾ ਨਫ਼ਰਤ ਹੈ ਉਹ ਆਪਾਂ ਆਪਸ ਵਿੱਚ ਕੱਢ ਕੇ ਆਪਾਂ ਗੁਰੂ ਦੇ ਸਿਧਾਂਤਾਂ ਤੇ ਪਹਿਰਾ ਦਈਏ।
ਜੀ।
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਬਾਪੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ।
ਵਾਹਿਗੁਰੂ ਫਤਿਹ।
ਸੋ ਦੋਸਤੋ, ਆਪਣੇ ਨਾਲ ਕਿਉਂਕਿ ਜ਼ਿਆਦਾ ਸਮਾਂ ਨਹੀਂ, ਕਿਉਂਕਿ ਮੈਨੂੰ ਜਿਹੜੇ ਚਾਚਾ ਸੁਖਚੈਨ ਸਿੰਘ ਜੀ ਆ ਉਹਨਾਂ ਨੇ ਦੱਸਿਆ ਕਿ ਕੱਲ੍ਹ ਨੂੰ ਇਹਨਾਂ ਬਾਪੂ ਹੁਣਾਂ ਨੇ ਜਾਣਾ ਕਿਤੇ ਅਰਲੀ ਮਾਰਨਿੰਗ। ਸੋ ਧੰਨਵਾਦ ਇਹਨਾਂ ਦਾ। ਤੁਸੀਂ ਸੁਣ ਲਿਆ ਕਿ ਮੇਨ ਮੇਨ ਏਜੰਡਾ ਜਿਹੜਾ ਸੈਂਟਰਲ ਆਈਡੀਆ ਇਹਨਾਂ ਦਾ ਕੀ ਹੋਵੇਗਾ, ਕਿੱਦਾਂ ਦੇ ਲੋਕਾਂ ਨੂੰ ਇਹ ਪਾਰਟੀ 'ਚ ਸ਼ਾਮਲ ਕਰਨਗੇ। ਭਾਈ ਅੰਮ੍ਰਿਤਪਾਲ ਸਿੰਘ, ਭਾਈ ਸਰਬਜੀਤ ਸਿੰਘ ਖਾਲਸਾ, ਹੋਰ ਕਾਫੀ ਲੋਕ ਨੇ ਜਿਹੜੇ ਇਹਦੇ ਵਿੱਚ ਸ਼ਾਮਲ ਹੋਣਗੇ। ਔਰ ਦੇਖਦੇ ਹਾਂ ਕਿ ਲੋਕ ਜਦੋਂ ਮਾਘੀ ਮੇਲੇ ਤੇ ਕੋਈ ਇਹ ਕਾਨਫਰੰਸ ਕਰਦੇ ਨੇ, ਕੋਈ ਰੈਲੀ ਕਰਦੇ ਨੇ, ਕਿੰਨੇ ਕੁ ਲੋਕ ਉੱਥੇ ਪਹੁੰਚਦੇ ਨੇ, ਕਿਵੇਂ ਲੋਕਾਂ ਦਾ ਸਹਿਯੋਗ ਰਹਿੰਦਾ ਹੈ, ਆਉਣ ਵਾਲਾ ਸਮਾਂ ਦੱਸੇਗਾ। ਬਟ ਅਸੀਂ ਵੀ ਜਾਣਦੇ ਹਾਂ ਕਿ ਆਮ ਆਦਮੀ ਪਾਰਟੀ ਜਦੋਂ ਆਈ ਆ ਉਦੋਂ ਲੋਕਾਂ ਨੂੰ ਲੱਗਿਆ ਸੀਗਾ ਕਿ ਜਿਹੜੇ ਕਦੇ ਅਕਾਲੀ ਆ ਗਏ, ਕਦੇ ਕਾਂਗਰਸੀ ਆ ਗਏ, ਇਹ ਦੋ ਪਾਰਟੀਆਂ ਤੋਂ ਸਾਨੂੰ ਥੋੜ੍ਹੀ ਬਹੁਤੀ ਰਾਹਤ ਮਿਲੇਗੀ, ਕੋਈ ਪੰਜਾਬ ਦੀ ਗੱਲ, ਕੋਈ ਹੱਕਾਂ ਦੀ ਗੱਲ, ਕੋਈ ਸਾਡੇ ਪਾਣੀਆਂ ਦੀ ਗੱਲ, ਕੋਈ ਸਾਡੇ ਸਿੱਖਾਂ ਦੀ ਗੱਲ, ਕੋਈ ਬੰਦੀ ਸਿੰਘਾਂ ਦੀ ਗੱਲ ਕਰਨ ਵਾਲਾ, ਕੋਈ ਖੇਤੀ ਦੀ ਗੱਲ ਕਰਨ ਵਾਲਾ ਸਾਡੇ ਵਿੱਚ ਸ਼ਾਇਦ ਆਵੇਗਾ। ਬਟ ਕੁਝ ਕੁ ਸਮੇਂ ਬਾਅਦ ਆਮ ਆਦਮੀ ਪਾਰਟੀ ਕੋਲ ਵੀ ਜਦੋਂ ਸੱਤਾ ਆਈ ਤੇ ਉਹ ਵੀ ਇੱਕ ਰਾਜਨੀਤਿਕ ਪਾਰਟੀ ਜਿਹੜੀ ਆ ਬਣ ਕੇ ਉੱਭਰੀ ਆ, ਉਹਨਾਂ ਦੀਆਂ ਵੀ ਕਾਫੀ ਆ ਜਿਹੜੀਆਂ ਨੀਤੀਆਂ ਲੋਕਾਂ ਨੂੰ ਰਾਸ ਨਹੀਂ ਆਈਆਂ। ਹੁਣ ਅੰਮ੍ਰਿਤਪਾਲ ਸਿੰਘ ਇਹ ਜਿਹੜੀ ਇੱਕ ਨਵੀਂ ਪਾਰਟੀ ਬਣਾ ਰਹੇ ਨੇ, ਲੋਕ ਇਹਨਾਂ ਨਾਲ ਕਿੰਨਾ ਕੁ ਜੁੜਦੇ ਨੇ ਇਹ ਵੇਖਿਆ ਜਾਵੇਗਾ। ਤੁਹਾਡੇ ਕੋਈ ਵਿਚਾਰ ਆ, ਤੁਸੀਂ ਇਹਨਾਂ ਨਾਲ ਸਹਿਮਤ ਹੋ, ਅਸਹਿਮਤ ਹੋ, ਜਾਂ ਤੁਸੀਂ ਕੋਈ ਵਿਚਾਰ ਦੇਣਾ ਚਾਹੁੰਦੇ ਹੋ ਕਿ ਇਹਨਾਂ ਨੂੰ ਆਹ ਖਾਸ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ? ਜਿਵੇਂ ਬਾਪੂ ਤਰਸੇਮ ਸਿੰਘ ਹੋਰਾਂ ਨੇ ਦੱਸਿਆ ਕਿ ਇਹ ਕੁਝ ਕੁ ਲੋਕ ਜਦੋਂ ਮੰਨ ਲਓ ਬੰਦੀ ਸੇ ਜਦੋਂ ਸ਼੍ਰੋਮਣੀ ਅਕਾਲੀ ਦਲ ਸੱਤਾ ਦੇ ਵਿੱਚ ਸੀ ਉਦੋਂ ਬੇਅਦਬੀਆਂ ਹੋਈਆਂ, ਦੋਸ਼ੀ ਨਹੀਂ ਫੜੇ ਗਏ ਤੇ ਕਈ ਲੋਕਾਂ ਦੀਆਂ, ਕਈ ਅਕਾਲੀ ਦਲ ਦੇ ਵਰਕਰ ਜਿਹੜੇ ਸੀਗੇ ਉਹਨਾਂ ਦੀ ਆਵਾਜ਼ ਨੂੰ ਨਹੀਂ ਸੁਣਿਆ ਗਿਆ। ਇੱਦਾਂ ਹੀ ਕਾਂਗਰਸ ਦੇ ਵਿੱਚ ਹੋਇਆ। ਹਰ ਪਾਰਟੀ ਦੇ ਵਿੱਚ ਚੰਗੇ ਜਿਹੜੇ ਮਾੜੇ ਵਿਅਕਤੀ ਹੁੰਦੇ ਨੇ। ਜਿਵੇਂ ਹੁਣ ਅਸੀਂ ਆਮ ਆਦਮੀ ਪਾਰਟੀ ਦੀ ਗੱਲ ਕਰ ਲਓ, ਕੁੰਵਰ ਵਿਜੇ ਪ੍ਰਤਾਪ ਆ, ਉਹਨਾਂ ਦੀ ਕਿਸੇ ਪਾਸੇ ਸੁਣਵਾਈ ਨਹੀਂ ਹੋ ਰਹੀ। ਕੀ ਇੱਦਾਂ ਦੇ ਕੁੰਵਰ ਵਿਜੇ ਪ੍ਰਤਾਪ ਵਰਗੇ ਚਿਹਰੇ ਆ ਉਹ ਵੀ ਇਸ ਪਾਰਟੀ 'ਚ ਸ਼ਾਮਲ ਹੋ ਸਕਦੇ ਨੇ ਕਿ ਜਿੱਥੇ ਉਹਨਾਂ ਨੂੰ ਖੁੱਲ੍ਹ ਕੇ ਬੋਲਣ ਦੀ ਆਜ਼ਾਦੀ ਹੋਵੇ। ਬਹੁਤ ਵਿਅਕਤੀ ਇੱਦਾਂ ਦੇ ਨੇ। ਅੱਜ ਮੈਂ ਗੱਲਬਾਤ ਕਰਾਂ ਕਮਲਜੀਤ ਸਿੰਘ ਬਰਾੜ ਸਾਡੇ ਵੀਰ ਨੇ, ਕਾਂਗਰਸ ਦੇ ਵਿੱਚ ਉਹਨਾਂ ਨੂੰ ਸਿੱਖਾਂ ਦੀ ਗੱਲ ਕਰਨ ਕਰਕੇ, ਸਿੱਖੀ ਜਿਹੜੀਆਂ ਉੱਦਾਂ ਦੀ ਸਿਧਾਂਤਾਂ ਦੀ ਗੱਲ ਕਰਨ ਕਰਕੇ ਰਾਜੇ ਵੜਿੰਗ ਵਰਗਿਆਂ ਨੇ ਉਹਨਾਂ ਨੂੰ ਬਾਹਰ ਕੱਢਿਆ। ਕਮਲਜੀਤ ਬਰਾੜ ਵਰਗਾ ਇੱਕ ਵਿਅਕਤੀ ਵਧੀਆ ਹੋ ਸਕਦਾ, ਉਹ ਵਿਅਕਤੀ ਨੂੰ ਇਹਨਾਂ ਨੂੰ ਸ਼ਾਮਲ ਕਰਨਾ ਚਾਹੀਦਾ। ਹੋਰ ਇੱਦਾਂ ਦੇ ਬਹੁਤ ਚਿਹਰੇ ਹੋਣਗੇ ਜਿਹੜੇ ਜਦੋਂ ਕਾਂਗਰਸ ਵਿੱਚ ਸੀ ਜਾਂ ਅਕਾਲੀਆਂ ਦੇ ਵਿੱਚ ਸੀ ਉਹਨਾਂ ਦੀ ਸੁਣਵਾਈ ਨਹੀਂ ਹੋਈ, ਉਹਨਾਂ ਨੇ ਜ਼ੋਰ ਲਾਇਆ, ਬਟ ਉੱਪਰਲੀ ਜਿਹੜੇ ਪ੍ਰਧਾਨ ਸੀਗੇ ਜਾਂ ਸੱਤਾ ਦੇ ਵਿੱਚ ਬੈਠੇ ਸਨ ਉੱਪਰਲੇ ਲੋਕ, ਉਹਨਾਂ ਨੇ ਨਹੀਂ ਕੋਈ ਸੁਣੇ। ਉਹੇ ਜਿਹੇ ਲੋਕ ਇਹਨਾਂ ਨੂੰ ਪਾਰਟੀ 'ਚ ਸ਼ਾਮਲ ਕਰ ਲੈਣੇ ਚਾਹੀਦੇ। ਬਟ ਹਾਂ, ਵਿਅਕਤੀ ਦਾ ਕਰੈਕਟਰ ਵੇਖਣਾ ਬਹੁਤ ਜ਼ਰੂਰੀ ਹੋਵੇਗਾ ਕਿ ਕਿੱਦਾਂ ਦਾ ਕਿਰਦਾਰ ਆ, ਕੀ ਉਹਦਾ ਬੈਕਗਰਾਉਂਡ ਆ, ਉਹ ਦਾਗੀ ਤਾਂ ਨਹੀਂ, ਉਹਨੇ ਪੰਥ ਲਈ ਕੀ ਕੀਤਾ, ਉਹਨੇ ਲੋਕਾਂ ਲਈ ਕੀ ਕੀਤਾ, ਕਿਤੇ ਉਹ ਨਸ਼ਾ ਤਾਂ ਨਹੀਂ ਵੇਚਦਾ ਰਿਹਾ, ਗੁੰਡਾਗਰਦੀ ਤਾਂ ਨਹੀਂ ਕਰਦਾ ਰਿਹਾ, ਕੋਈ ਲੋਕਾਂ ਨੂੰ ਉਹਨਾਂ ਨੇ ਜ਼ੁਲਮ ਤਾਂ ਨਹੀਂ ਕੀਤੇ। ਇਹੋ ਜਿਹੇ ਲੋਕਾਂ ਨੂੰ ਪਾਰਟੀ 'ਚ ਲੈ ਕੇ ਆਉਣਾ ਇੱਕ ਬਹੁਤ ਵੱਡਾ ਚੈਲੰਜ ਹੋਵੇਗਾ। ਬਟ ਇਹ ਸਵਾਲ ਦਾ ਜਵਾਬ ਆ ਜਿਹੜਾ ਸਮੇਂ ਦੀ ਬੁੱਕਲ ਦੇ ਵਿੱਚ। ਚਾਰ ਤਰੀਕ ਨੂੰ ਬਹੁਤ ਵੱਡਾ ਇਕੱਠ ਜਿਹੜਾ ਖਨੌਰੀ ਬਾਰਡਰ ਤੇ ਹੋ ਕੇ ਹਟਿਆ, ਬਹੁਤ ਲੋਕ ਉੱਥੇ ਪਹੁੰਚੇ ਨੇ ਔਰ ਕਾਫੀ ਆਗੂ ਵੀ ਉੱਥੇ ਪਹੁੰਚ ਗਏ, ਕਿਸਾਨ ਆਗੂ ਵੀ ਪਹੁੰਚ ਗਏ, ਦੂਰੋਂ ਦੂਰੋਂ ਜਿਹੜੇ ਕਿਸਾਨ ਆਗੂ ਭਾਰਤ ਦੇ ਵੱਖ-ਵੱਖ ਹਿੱਸਿਆਂ 'ਚੋਂ ਪਹੁੰਚੇ। ਇੱਕ ਸਫਲ ਇੱਕ ਇਕੱਠ, ਇੱਕ ਮਹਾਪੰਚਾਇਤ ਅਸੀਂ ਕਹਿ ਸਕਦੇ ਹਾਂ ਕਿ ਜੋ ਖਨੌਰੀ ਬਾਰਡਰ ਤੇ ਹੋਈ, ਇਹਨਾਂ ਨੇ ਵਾਹ ਵਾਹ ਖੱਟੀ ਆ। ਜਗਜੀਤ ਸਿੰਘ ਡੱਲੇਵਾਲ ਦਾ ਕੱਦ ਉੱਚਾ ਹੋਇਆ, ਲੋਕ ਆਪ ਮੁਹਾਰੇ ਪਹੁੰਚੇ ਨੇ। ਹੁਣ ਇੱਕ ਸੱਤ ਤਰੀਕ ਨੂੰ ਮੋਹਾਲੀ ਦੇ ਵਿੱਚ ਬਹੁਤ ਵੱਡਾ ਇਕੱਠ ਹੋਣ ਜਾ ਰਿਹਾ। ਇਸ ਸੱਤ ਜਨਵਰੀ ਨੂੰ ਮੋਹਾਲੀ ਦੇ ਵਿੱਚ ਬੰਦੀ ਸਿੰਘਾਂ ਨੂੰ ਲੈ ਕੇ ਇੱਕ ਬਹੁਤ ਵੱਡਾ ਇਕੱਠ ਹੋ ਰਿਹਾ। ਹੁਣ ਲੋਕਾਂ ਨੂੰ ਉੱਥੇ ਪਹੁੰਚਣ ਦੇ ਲਈ ਵੀ ਅਪੀਲਾਂ ਕਰ ਰਹੇ ਨੇ। ਭਾਨੇ ਸਿੱਧੂ ਦੀਆਂ ਵੀਡੀਓ ਸਾਹਮਣੇ ਆਈਆਂ ਨੇ, ਕਿਉਂਕਿ ਨਿੰਦਣ ਵਾਲਿਆਂ ਨੇ ਨਿੰਦੀ ਜਾਣਾ। ਕੋਈ ਹਰ ਵਿਅਕਤੀ ਦੇ ਵਿੱਚ ਚੰਗੇ ਹਰ ਸਾਰੇ ਗੁਣ ਹੀ ਨਹੀਂ ਹੁੰਦੇ, ਹਰ ਵਿਅਕਤੀ ਵਿੱਚ ਸਾਰੇ ਔਗਣ ਨਹੀਂ ਹੁੰਦੇ। ਔਰ ਭਾਨੇ ਸਿੱਧੂ ਵਰਗਿਆਂ ਤੇ ਇਹ ਗੱਲ ਹਮੇਸ਼ਾ ਲੱਗਦੀ ਰਹੀ ਹੈ ਕਿ ਇਹਨਾਂ ਨੇ ਕਦੇ ਬੰਦੀ ਸਿੰਘਾਂ ਦੀ ਇਹ ਗੱਲ ਨਹੀਂ ਕਰਦੇ। ਬਟ ਭਾਨੇ ਸਿੱਧੂ ਨੇ ਆਪਣੇ ਪੇਜ ਤੋਂ ਵੀਡੀਓ ਪਾਈ ਹੈ ਤੇ ਲੋਕਾਂ ਨੂੰ ਸੱਦਾ ਦਿੱਤਾ ਕਿ ਜਿਵੇਂ ਤੁਸੀਂ ਚਾਰ ਤਰੀਕ ਨੂੰ ਇੱਥੇ ਪਹੁੰਚੇ, ਸਫਲ ਕੀਤਾ ਇਸ ਇਕੱਠ ਨੂੰ, ਇਸ ਮਹਾਪੰਚਾਇਤ ਨੂੰ, ਉਵੇਂ ਤੁਸੀਂ ਸੱਤ ਜਨਵਰੀ ਨੂੰ ਮੋਹਾਲੀ ਪਹੁੰਚੋ, ਜਿਹੜਾ ਕਿ ਬੰਦੀ ਸਿੰਘਾਂ ਨੂੰ ਲੈ ਕੇ ਇੱਕ ਮੋਰਚਾ ਲੱਗਿਆ, ਉਹਦੇ ਵਿੱਚ ਪਹੁੰਚਣ ਦੀ ਤੁਹਾਨੂੰ ਲੋਕਾਂ ਨੂੰ, ਪੰਜਾਬ ਦਿਆਂ ਨੂੰ, ਹਰਿਆਣੇ ਦਿਆਂ ਨੂੰ ਜਾਂ ਜਿਹੜੇ ਸਿੱਖ ਦਰਦੀ ਨੇ ਉਹਨਾਂ ਨੂੰ ਪਹੁੰਚਣ ਦੀ ਅਪੀਲ ਆ। ਹੁਣ ਵੇਖਣਾ ਇਹ ਹੋਵੇਗਾ ਕਿ ਲੋਕ ਉੱਥੇ ਕਿੰਨੇ ਕੁ ਪਹੁੰਚਦੇ ਨੇ। ਇਹ ਬੜਾ ਸੌਖਾ ਹੋ ਜਾਂਦਾ ਕਿਸੇ ਮਸ਼ਹੂਰ ਵਿਅਕਤੀ ਨੂੰ ਕਹਿ ਦੇਣਾ ਕਿ ਉਹ ਵਿਅਕਤੀ ਇਸ ਚੀਜ਼ ਤੇ ਨਹੀਂ ਬੋਲਿਆ। ਭਾਨੇ ਸਿੱਧੂ ਦੀ ਵੀਡੀਓ ਨਹੀਂ ਆਈ, ਕਹਿ ਦੇਣਾ ਲੱਖੇ ਸਿਧਾਣੇ ਦੀ ਵੀਡੀਓ ਨਹੀਂ ਆਈ, ਇਹ ਕਿਉਂ ਨਹੀਂ ਬੋਲਦੇ। ਹੁਣ ਇਹ ਬੋਲੇ ਨੇ। ਹੁਣ ਦੇਖਣਾ ਕਿ ਪੰਜਾਬ ਦੇ ਲੋਕ ਉੱਥੇ ਕਿੰਨਾ ਕੁ ਪਹੁੰਚਦੇ ਨੇ, ਕਿਉਂਕਿ ਇਕੱਠ ਨੂੰ ਸਫਲ ਕਰਨਾ ਅਸਫਲ ਕਰਨਾ ਇਹ ਲੋਕਾਂ ਦੇ ਸਿਰ ਤੇ ਆ। ਸੱਤ ਜਨਵਰੀ ਨੂੰ ਮੋਹਾਲੀ ਦੇ ਵਿੱਚ ਬੰਦੀ ਸਿੰਘਾਂ ਨੂੰ ਲੈ ਕੇ ਬਹੁਤ ਵੱਡਾ ਇਕੱਠ ਹੋ ਰਿਹਾ। ਦੇਖਣਾ ਹੋਵੇਗਾ ਕਿ ਸਫਲ ਹੁੰਦਾ ਜਾਂ ਅਸਫਲ ਹੁੰਦਾ। ਬਟ ਭਾਨੇ ਸਿੱਧੂ ਨੂੰ ਨਿੰਦਣ ਵਾਲਿਆਂ ਨੂੰ ਜ਼ਰੂਰ ਇੱਕ ਇੱਕ ਵਾਰੀ ਚੁੱਪ ਕਰਨਾ ਪੈਣਾ ਕਿ ਨਹੀਂ, ਇਹ ਤਾਂ ਬੋਲ ਗਿਆ ਜੀ, ਕਿਉਂਕਿ ਕਹਿੰਦੇ ਬਹੁਤ ਲੋਕ ਬੈਠੇ ਬੋਲਦੇ ਨੇ ਰੇਡੀਓ ਟੀਵੀ ਦੇ ਉੱਪਰ ਕਿ ਨਹੀਂ, ਇਹ ਨਹੀਂ ਬੋਲਦੇ। ਸੋ ਦੇਖਣਾ ਹੋਵੇਗਾ ਕਿ ਹੁਣ ਕਿੰਨੇ ਕੁ ਲੋਕ ਹੈ ਜਿਹੜੇ ਉਹ ਪਹੁੰਚਦੇ ਨੇ।